ਕੀ ਹਾਲ ਚਾਲ ਸਾਰੇ ਦੋਸਤਾਂ ਨੂੰ? ਤੇ ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਬਾਜੀ ਤੇ ਆ ਗਏ ਆਪਾਂ ਸਿੱਧਵਾਂ ਬੇਟ। ਅੱਜ ਹੈਗੀ ਹੈ 20 ਤਰੀਕ, ਠੀਕ ਹੈ ਜੀ। ਆਹ ਦੇਖ ਲਓ ਸਾਰੇ ਜਾਨਵਰ ਤੁਹਾਨੂੰ ਦਿਖਾਉਨੇ ਆ ਕਿਹੜੇ ਕਿਹੜੇ ਇੱਧਰ। ਜਗਰੂਪ ਬਾਈ, ਪਾਪਾ ਗੋਰਾ ਤੇ ਬਾਈ ਮੱਖਣ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਲਓ ਬਾਈ,
ਵਿਖਾ ਦੇ, ਠਾਲੀ ਵਿਖਾ ਦੇ ਪੂਰੀ।
ਇੱਕ ਆਹ ਛੱਡਣਾ ਲਾਲ ਚੀਨਾ, ਚਿੱਟੀਆਂ ਅੱਖਾਂ ਦਾ। ਆ ਜਾ ਵੀ ਇੱਧਰ। 420 9 ਵਾ ਠੀਕ। ਇੱਧਰ ਉਹਨਾਂ ਦੇ ਬਾਈ ਬਾਈ ਇੱਧਰ ਕਰੀ ਜਾਂਦੇ ਆ।
ਲਓ ਜੀ ਬਾਈ ਜਾਈ ਜਾਂਦੇ, ਓਲੇ ਲਾਉਣ ਲੱਗੇ ਆ। ਤਿਆਰੀ ਆ ਆਪਣੀ?
ਹਾਂ ਵਾ, ਲਾਉਣੇ ਪਾਣੀ।
ਆ ਦੇਖ, ਆ ਦੇਖੋ, ਇੱਕ ਹੋਰ ਹੋਲਾ ਵੱਜ ਗਿਆ। ਲਓ ਜੀ, ਛੱਡ ਤੇ ਆਪਾਂ ਵੀ। ਆਹ ਆਂਦਾ।
ਪ੍ਰਭ ਚਾਰ ਬਈ ਪਾਪੇ ਨੇ ਜਿਹੜਾ ਲਾਲ ਚੀਨਾ ਛੱਡਿਆ ਚਿੱਟੀਆਂ ਅੱਖਾਂ ਦਾ, ਠੀਕ ਆ। ਪਾਪੇ ਦੇ ਘਰੋਂ ਆ ਤੇ ਇੱਕ ਆਪਣੇ ਘਰੋਂ ਆ। ਆਪਣਾ ਛੱਡਿਆ ਕਾਲਸਰਾ। ਕਾਲਸਰੇ ਨੂੰ ਬਈ 2 ਸਾਲ ਹੋ ਗਏ ਬਦਾਮ ਖਾਂਦੇ ਨੂੰ ਤੇ ਅੱਜ ਜਾ ਕੇ ਉਹਦਾ ਸਮਾਂ ਆਇਆ, ਦੇਖ ਲਓ 2025 ਦੇ ਵਿੱਚ। ਇੱਧਰ ਕਰ ਕੈਮਰਾ, ਟੇਢਾ ਜਾਈ ਜਾਂਦਾ।
ਇੱਧਰ ਹੀ ਆ।
ਤੇ ਅੱਜ ਜਾ ਕੇ ਬਾਈ ਛੱਡਿਆ ਉਹਨੂੰ, ਬਦਾਮ ਖਾਈ ਜਾਂਦਾ ਸੀ ਬੈਠਾ। ਅੰਜ ਅੰਜ ਵਾਲ ਬਣਿਆ ਉਹਦਾ 20 ਤਰੀਕ ਨੂੰ ਸਿੱਧਵਾਂ ਬੇਟ ਆ ਕੇ। ਪਾਪੇ ਵਾਲੇ ਦੇ ਰੰਗ ਲੱਗਿਆ ਵਾ ਨਹੀਂ ਸੱਜਾ ਅੱਧਾ ਕਾਲਾ ਕਾਲਾ ਬੱਲਾ, ਖੱਬਾ ਟੂਸਾ ਗੁਲਾਬੀ। ਆਪਣੇ ਦੇ ਪੂਛ ਕਾਂਤ ਤੇ ਬਗਲ ਚ ਟਿੱਕਾ ਖੱਬੇ ਪਾਸੇ। ਲਓ ਬਾਈ, ਪਿੰਜਰੇ ਪੁੰਜਰੇ ਨਾ ਰੱਖਦੇ ਆ ਸਾਰੇ ਕਿਤੇ ਤੇ ਚੱਲਦੇ ਆ ਕਿਤੇ, ਰੱਖ ਕੇ ਆਉਂਦੇ ਕਿਸੇ ਦੇ ਘਰੇ ਘਰੇ। ਲਓ ਬਾਈ, ਇੱਥੇ ਬਹਿ ਗਏ ਆ ਕੁਛ ਬਾਈ ਆ ਦਰੀ ਦੇ ਬੈਠੇ, ਉੱਧਰ ਬੈਠੇ ਬਾਈ ਹੁਣੀ, ਇੱਥੇ ਕੁਰਸੀਆਂ ਤੇ ਬੈਠੇ ਇੱਧਰ ਇੱਥੇ ਆਪਾਂ ਤਾਂ ਉਹ ਕਾਪੀ ਵਾਲੇ ਖੜੇ ਆ, ਉਹ ਵੀ ਉੱਧਰ। ਇੱਥੋਂ ਓਲੇ ਮਾਰੇ ਬਾਈ, ਧਰਮਸ਼ਾਲਾ ਹੀ ਲੱਗਦੀ ਆ। ਓ ਬਾਈ, ਹਵਾ ਹਵਾ ਚੱਲਣ ਲੱਗ ਗਈ ਆ, ਦੇਖ ਲਓ ਲੈ ਕਿਵੇਂ ਹਿਲਦੇ ਦਰਖਤ। ਇੱਥੇ ਬੈਠੇ ਆ ਮੌਨ ਨਾਲ ਨਜ਼ਾਰੇ ਨਾਲ। ਬਾਈ ਵੀ ਫੋਨ ਦੇਖਿਆ ਜਾਂਦਾ ਉਹਨਾਂ, ਇੱਧਰ ਬੈਠਾ ਕਿੱਟ ਪਾ ਕੇ ਮੌਨ, ਇਹਦਾ ਸਟੂਡੈਂਟ ਹੀ ਲੱਗਦਾ ਅੱਜ ਹੈ।
ਜਾਣਾ ਆਪਾਂ ਸਕੂਲੇ।
ਤੇ ਨਾਮ ਬਾਈ ਆ ਗਏ 2 ਨੰਬਰਾਂ 'ਚ ਬਾਜੀ ਆ, ਉਹ ਵੇ ਦਿਖਾ ਕੇ ਲਿਆਉਣੇ ਤੁਹਾਨੂੰ।
ਉੱਥੇ ਜਾ ਰਹੇ।
ਲਓ ਬਈ ਦੇਖੋ। ਨਹੀਂ ਫਰਿੱਜ ਤੇ ਕੁਛ ਨਹੀਂ ਲਿਖਿਆ, ਕੱਲਾ ਡੱਬਾ ਹੀ ਹੈ ਗੱਤੇ ਦਾ।
ਉਹ ਲਿਖਿਆ ਤਾਂ ਹੋਊਗਾ ਉਹਦੇ ਅੰਦਰ ਬਾਹਰ।
ਨਹੀਂ ਕੁਛ ਨਹੀਂ ਲਿਖਿਆ, ਕੱਪ ਤੇ ਲਿਖਿਆ ਕੱਲਾ ਉਹ ਬਾਈ ਦਾ ਨਾਂ ਜਿਹਦੇ ਵੱਲੋਂ ਸਪਾਂਸਰ ਆ, ਜਿਵੇਂ ਵੀ ਆ। ਤੇ ਬਾਈ ਇੱਕ kabootar ਕਟਿਆ ਗਿਆ ਉਹਨਾਂ ਨੇ, ਹੈਂ ਇੱਕ ਹੀ ਸੀਗਾ? ਕਿਵੇਂ ਜਿਹਾ ਸੀਗਾ ਹਿਸਾਬ ਕਿਤਾਬ ਜਿਹਾ, ਰੰਗ ਜਿਹਾ?
ਦੋਨੇ ਟੂਸੇ ਸੀ ਕਾਲੇ ਤੇ ਗੁਲਾਬੀ ਸਾਰੀ ਪੂਛ।
ਹਾਂ ਠੀਕ ਆ, ਇੱਕ ਕੱਟਿਆ ਗਿਆ ਨਾ, ਬਾਕੀ ਤਾਂ ਫਿਰਦੇ ਆ।
ਉਹ ਆਪਾਂ ਹੀ ਸਾਂਭਿਆ ਸੀ, ਆਪਾਂ ਹੀ ਸਾਂਭਿਆ ਸੀ।
ਤੇ ਬਾਈ ਆਪਾਂ ਵੀ kabootar ਦੋਨੇ, ਇਹ ਤਾਂ ਫਿਰ ਤੇਰੀ ਗਲਤੀ ਹੈ ਯਾਰ, ਟਕਾ ਕੇ ਸਾਂਭੋ ਯਾਰ, ਕੋਈ ਕਹਿ ਕੀ ਜਾਵੇ ਯਾਰ। ਹੁਣ ਪਾਪਾ ਤਾਂ ਕਰੋਨਾ ਵਾਲਿਆਂ ਨੂੰ ਮੂੰਹ ਬੰਨ ਕੇ ਬਹਿ ਗਿਆ ਕਿ ਘਾਟਾ ਪੈਂਦਾ।
ਹੈਂ, ਘੱਟਾ ਪੈਂਦਾ ਯਾਰ, ਅੱਖਾਂ 'ਚ ਘੱਟਾ ਪੈਂਦਾ, ਮੂੰਹ ਬੰਨ ਲਿਆ।
kabootar ਬਾਈ ਉੱਧਰ ਫਿਰਦੇ ਆ, ਇੱਥੇ ਤਾਂ ਕੋਈ ਨਹੀਂ, ਇੱਕ ਹੀ ਆ ਰਿਹਾ।
ਹਰੀ ਹਰੀ ਭੈਣ ਸੱਤਾਂ ਨੇ ਚੱਕਰ ਮਾਰਿਆ,
ਹੋਰ ਬੜਾ ਤਕੜਾ ਪ੍ਰੋਜੈਕਟ ਹੁੰਦਾ, ਜੂਨ ਚ ਹੁੰਦੀ ਆ
ਤਾਂ ਹੀ ਕਰ ਗਏ ਭੈਣ ਇੰਨੀ ਹਰੀ ਸਾਰਿਆਂ ਨੂੰ ਪਹਿਲਾਂ ਚੜੀ ਭੱਜ ਭੱਜ। ਮੈਂ ਕਿਹਾ ਅੱਜ ਵੰਡਣੀ ਆਉਂਦਿਆਂ ਨੂੰ ਜਦੋਂ ਉਦਘਾਵੇ ਜੇ ਉਹਦੇ ਨਾ ਟਲਕ ਜੇ ਗਏ, ਉਹਨਾਂ ਨੇ ਉਦੋਂ ਹੀ ਕਰ ਲਈ।
ਯਾਰ। ਰੋਟੀ ਦਾ ਬੜਾ ਤਕੜਾ ਪ੍ਰਬੰਧ ਸੀਗਾ, ਸਟਾਲਾਂ, ਕੂਲਰ, ਮੰਜੇ, ਦਰੀਆਂ।
ਆਹ ਜੇ ਕਿਸੇ ਦੇ ਇਹ ਵੀ ਆ ਕੇ ਵੱਜ ਬੜਾ ਸਵਾਦ ਆਇਆ ਅੱਜ। ਹਾਂ, ਪਿੰਡ ਕਿ ਛੋਟਾ ਜੀ ਵਾਤੀ ਆ ਪਿੰਡ ਪੁੰਡ ਤਾਂ।
ਉਹ ਜਿਹਨੇ ਤੁਰਨਾ ਤਾਂ ਤੁਰ ਹੀ ਜਾਂਦੇ ਯਾਰ। ਬਾਈ ਪ੍ਰਸ਼ਾਦਾ ਛਕਣ ਲੱਗੇ ਆ, ਆ ਗਏ ਇੱਥੇ। ਬਹੁਤ ਵਧੀਆ ਜਗ੍ਹਾ ਬਾਬੇ ਦੀ ਯਾਰ।
ਮੈਂ ਉਧਰ
ਹੈਂ
ਮੈਂ ਉਧਰ ਬਹਿ ਜਾਂਦਾ ਪਾਪੇ ਨਾਲ, ਆ ਪਾਪੇ ਨਾਲ ਬਾਈ।
ਕਿੱਥੇ ਬਾ ਲੋੜ ਹੀ ਨਹੀਂ, ਖਾ ਲਓ ਇੱਥੇ ਯਾਰ। ਓ ਬਾਈ kabootar ਸੀਗੇ ਟਾਈਮ 'ਚ ਕਰਾਤੇ ਸਹੀ ਦੋਨੇ ਹੀ। ਇਹਨੇ ਸੁਣਾਈ ਰਿਕਾਰਡਿੰਗ, ਟਾਈਮ ਵੀ ਤੁਹਾਨੂੰ ਦਿਖਾ ਦਿੰਨੇ ਕਿੰਨਾ ਹੋ ਗਿਆ, 11:49 ਦਾ ਹੋ ਗਿਆ। ਆਹ ਦੇਖ ਲਓ, ਠੀਕ ਹੈ। ਕਿਹੜੀ ਸੀ ਨਾ ਰਿਕਾਰਡਿੰਗ ਉਹ?
ਬਸ ਬਾਵਾ ਤਾਂ ਤੂੰ ਪਈ ਦੇਖ ਲਾ ਵੇਖੀ
ਸਾਡਾ ਹੁਣ ਸ਼ਹਿਰ ਦਾ ਕਰਕੇ ਮੂਹਰੇ ਸਾਰਾ ਕੁਝ ਦੀਂਦਾ, ਹੁਣ ਬਹਾਨਾ ਕਰਕੇ ਦੀਂਦਾ ਸਾਰਾ ਕੁਝ ਦੀਂਦਾ, ਉਸ ਹਿਸਾਬ ਨਾਲ ਪਾਸ ਨਹੀਂ ਚੱਲਦਾ।
ਬਾਈ ਮਨਵੀਰ ਕੈਨੇਡਾ, ਕਿੰਦੀ ਕਿਸ਼ਨਪੁਰਾ, ਇਹ ਵੀ ਦੋ kabootar ਸਹੀ ਆ। ਅਲੀ ਗਾਲਬ, ਇਹ ਵੀ kabootar ਸਹੀ ਆ।
ਬਾਈ ਇੱਧਰ ਆ ਜਾਓ ਯਾਰ, ਆ kabootar.
ਇੱਕ ਨੂਰ ਭੈਣੀ, ਇਹ ਵੀ kabootar ਸਹੀ ਆ ਬਾਈ।
ਆਪਣੇ ਦਾ ਲਿਸਟ ਤੇ ਚੜਿਆ ਖੜ ਜਾ।
ਓਏ ਇਹ ਤਾਂ
ਬਾਈ ਆ ਵੀ kabootar ਸਹੀ ਆ। ਜਗਰੂਪ ਬੁੱਟਰ, ਅਮਰੀਕ ਮੋਗਾ, ਅਜੇ ਮੁੱਲਾਪੁਰ, ਨਿੱਕਾ ਸਤਮਾ।
ਲਓ ਬਾਈ, ਠੀਕ ਹੈ ਜੀ, ਕਲੀਅਰ ਆਪਣੀ। ਦੂਜਾ ਉਧਰ ਕਰਾਇਆ ਜਿੱਥੇ ਕਾਪੀ ਵਾਲੇ ਬਾਈ ਸੀਗੇ, ਉਧਰ ਸਹੀ ਕਰਾਇਆ ਜਾਂਦਾ ਭਾਪੇ ਵਾਲਾ kabootar. ਲੈ ਇਹਨਾਂ ਨੇ ਟਾਈਮ ਦੇਖ ਲਓ ਬਾਈ, 12 ਵਜੇ ਵਾਲੇ 9 ਮਿੰਟ ਰਹਿ ਗਏ। ਇੱਥੇ ਬੈਠੇ ਆਂ ਅਸੀਂ। ਲੈ ਫੜੀ ਫੜੀ, ਹੈਲੋ।
ਕਿਉਂ
ਤੇ ਦੂਰਬੀਨ ਵੀ ਲਿਆਂਦੀ ਬਾਈ ਇਹਦੇ ਨਾਲ, ਗਰਮੀ ਦੀ ਨਹੀਂ। ਹਾਂ ਪਾਪਾ, ਮੈਂ ਚੈੱਕ ਕਰਾਇਆ ਨੀਲੀ ਟੀ ਸ਼ਰਟ ਵਾਲੇ ਨੂੰ, ਕਾਪੀ ਦੇ ਲਿਖਿਆ ਉਹਨੇ। ਹਾਂਜੀ ਲਓ ਵੀ ਬਾਈ ਇੱਥੇ ਬੈਠੇ ਆ, ਉਹ ਦੇਖ ਲਓ ਪੱਖਾ ਚੱਲੀ ਜਾਂਦਾ ਮੌਜ ਨਾਲ ਇੱਥੇ ਘਰੇ ਘਰ ਖੱਲ ਕੋਈ ਇਹ ਨਜ਼ਾਰੇ ਲਈ ਜਾਂਦੇ ਆ।
ਚਲਾਈ ਉਹਨੇ ਕਾਪੀ ਦੇ।
ਭਾਪੇ ਵਾਲੇ kabootar ਤੇ ਟਾਈਮ ਸੀਗਾ, ਉਹ ਸਹੀ ਕਰਾਇਆ ਜਾਂਦਾ ਆ। ਬਾਈ ਕਿੱਟ ਆਪਣੀ, ਦੂਰਬੀਨ ਇਹ 'ਚ, ਪਾਣੀ ਵਾਲੀ ਬੋਤਲ। ਇੱਧਰ ਬੈਠੇ ਆ ਪਾਪਾ, ਉਧਰ ਦੂਜਾ ਬਾਈ ਮੱਖਣ।
ਉਹੀ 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 ਸੀ ਜਿਹੜਾ ਉੱਥੇ ਖੜਾ ਸੀ ਆ ਜਿੰਨੂੰ ਜਿਹੜਾ ਆਪਾਂ ਕਹਿੰਦੇ ਗਾਡੀ ਆਏ ਕਹਿੰਦੇ
ਨਜ਼ਾਰੇ ਲਈ ਜਾਂਦੇ ਇੱਥੇ ਬਹਿ ਕੇ ਬਾਈ। ਵੇਖ ਲਓ ਗਰਮੀ ਨਾਲ ਕੀ ਹਾਲ ਹੋ ਗਿਆ, ਬਾਹਰ ਜਾ ਕੇ ਆਏ ਥੋੜ੍ਹੇ ਕੁ ਟਾਈਮ 'ਚ ਹੀ। ਹੋਰ ਤਾਂ ਟਾਈਮ ਟੂਮ ਕਿਸੇ 'ਚ? ਸੁਣ ਲਓ ਰਿਕਾਰਡਿੰਗ। 4
ਫੌਜੀ ਦਾ ਵੀ ਕੱਟਿਆ ਗਿਆ।
ਕਿੰਨੇ ਕੱਟੇ ਗਏ ਬਾਈ? 4। ਪਤਾ ਤਾਂ ਲੱਗੇ ਨਾ।
ਤਿੰਨ ਕੱਟੇ ਗਏ,
ਤੇ ਚਾਰ ਸੀਗੇ, ਇੱਕ ਦਾ ਸੀਗਾ ਮਿਸਟੇਕ, ਉਹ ਕਲੀਅਰ ਕਰ ਗਿਆ।
ਸਹੀ ਹੋ ਗਿਆ,
ਪਹਿਲਾਂ ਕੱਟਦਾ ਹੀ, ਹੁਣ ਸਹੀ ਕਰ ਗਿਆ।
ਠੀਕ ਆ। ਤੇ ਇੱਥੇ ਬੈਠੇ ਬਾਈ ਨਜ਼ਾਰੇ ਲਈ ਜਾਂਦੇ ਪੂਰਾ ਓਕੇ ਰਿਪੋਰਟਾਂ ਕੰਮ ਆ। ਗਰਮੀ ਬਹੁਤ ਆ ਤੇ ਵਧੀਆ ਪੱਖੇ ਐਨ ਸਵਾਦ ਦਿੱਤਾ ਹੋਇਆ ਪੂਰਾ ਹੈ ਉਹਨਾਂ ਨੇ। ਲਓ ਵੀ ਬਾਈ ਪ੍ਰਸ਼ਾਦਾ ਛਕਣ ਆਏ ਸੀ, ਦੁਪਹਿਰ ਦਾ ਟਾਈਮ ਹੋ ਗਿਆ ਤੇ ਬਾਈ ਹੁਣੀ ਕਹਿੰਦੇ ਵੀ 3 ਕੁ ਵਜੇ ਬੰਦ ਕਰ ਦੇਣਾ, ਮੈਂ ਤੈਨੂੰ ਦੋ ਦੋ ਛਕ ਲਈਆਂ ਫਿਰ। ਤੇ ਬੈਟਰੀ ਬਾਈ ਬਹੁਤ ਆਉਣਾ, ਉਹ ਫਿਰ ਤਾਂ ਜ਼ਰੂਰ ਬਹੁਤ ਦੇ ਆਉਂਦਾ। ਚੱਲ ਗਏ ਬਾਈ, ਮੱਖਣ ਵੀ ਆ ਗਿਆ, ਚਾਹ ਚੂ ਪੀ ਲਈ ਭਾਪੇ ਹੁਣਾਂ ਨੇ। ਚਲੋ ਬਾਈ ਚੱਲਦੇ ਆ, ਉੱਥੇ ਹੀ ਬਹਿੰਦੇ ਆ ਚੱਲ ਕੇ। ਤੇ ਪਿੰਡ ਵਾਹਵਾ ਵੱਡਾ ਇਹ ਸਿੱਧਵਾਂ ਬੇਟ, ਤੇ ਆਪਾਂ ਇੱਕ ਥਾਂ ਟੱਕ ਕੇ ਬਹਿੰਦੇ, ਜਦੋਂ ਟਾਈਮ ਟੂਮ ਲਾਉਂਦੇ ਜਾ ਕੇ ਦਿਖਾ ਦਈਦੇ kabootar ਜਿੱਥੇ ਕਾਪੀ ਵਾਲੇ ਹੈਗੇ ਆ। ਐਵੇਂ ਨਹੀਂ ਇੱਧਰ ਤੁਰੇ ਫਿਰੋ ਉੱਧਰ ਤੁਰੇ ਫਿਰੋ। ਆਹੋ ਬਈ ਬੈਟਰੀ ਹੁਣ ਬਹੁਤ ਘੱਟ ਆ ਫੋਨ ਦੀ ਯਾਰ, ਔਖਾ।
ਕਿਹਦਾ ਤੇਰਾ?
ਸ਼ਾਮ ਵਾਲਾ ਮਾਹੌਲ ਤੁਹਾਨੂੰ ਫੋਟੋ ਫਾਟੋ ਖਿੱਚ ਕੇ ਜੇ ਕੁਛ ਗੱਲ ਬਣ ਗਈ ਤਾਂ ਦਿਖਾ ਦਾਂਗੇ, ਨਹੀਂ ਔਖਾ ਬੈਟਰੀ ਦਾ।
ਔਰ ਰੜਕੀ ਜਾਂਦੀ ਮੇਰੀ, ਔਰ ਰੜਕੀ ਜਾਂਦੀ ਪਈ ਮੇਰੇ ਅੱਖਾਂ 'ਚ।
ਕਿੰਨੇ ਪਰਸੈਂਟ ਆ ਦੇਖ ਕੇ? 16।
ਉਹ ਵਾਇਰਲ ਦੀ ਕੀ ਆ, ਵਾਇਰਲ ਲੂਪ ਕੇ ਕੀ?
ਓਏ ਪਾਣੀ ਉਹਦੇ ਥੱਲੇ ਉੱਠ ਗਿਆ ਏ, ਗੱਤਾ ਥੱਲੇ ਤਾਂ ਗਲ ਜਾਣਾ। ਉਹ ਦੇਖ ਲਓ ਬਾਈ ਕੱਪ ਥੱਲੇ ਦੇ ਫਰਿੱਜ ਉਹਦੇ ਥੱਲੇ ਫਰਿੱਜ ਦੇ ਡੋਲਤਾ, ਲਿਫਾਫੇ ਉੱਡੀ ਜਾਂਦੇ, ਬਾਬਰ ਵਾਲੇ ਆ ਗਏ ਬਈ ਆਦੇ ਆਪੇ ਹੁਣੀ ਉਹ ਇੱਧਰ ਵੇਖੀ ਜਾਂਦੇ kabootar ਕਿੰਨੇ ਜਣੇ ਖੜੇ,
ਤੇ ਕੋਈ ਚੱਕਰ ਨਹੀਂ, ਸੁਕਾ ਕੇ ਲੈ ਆਂਗੇ। ਆਹੋ, ਕਿੰਨਾ ਹੀ ਆਰਡਰ ਵਾਲੇ ਬਾਪ।
ਬਾਬਰ ਵਾਲਾ ਉਹੀ ਹਵਾ ਜੀ ਆ। ਲਓ ਬਾਈ 4:15 ਦਾ ਟਾਈਮ ਹੋ ਗਿਆ, kabootar ਫਿਰਦੇ ਆ ਤੇ ਬੋਤਲਾਂ ਪਾਣੀ ਭਰਨਾ ਇਹ ਮੈਂ ਤੈਨੂੰ ਨਾ ਲੈ ਪਾ ਲਾ ਇਹ 'ਚ ਹੀ,
ਪਾਣੀ ਪੀ ਲਈਏ, ਗਰਮੀ ਬੜੀ ਹੈ।
ਇਹ 'ਚ ਹੀ ਹਿੱਟਦਾ ਢੱਕਣ ਕਾਹਲੀ ਵਿੱਚ ਹੀ ਨਾ ਕਾਂਡ ਹੋ ਜਾਏ ਕਿਤੇ ਹੋਰ ਨਾ।
ਮਹਾਰਾਜ ਜੀ ਆ ਫਿਰ।
ਮਹਾਰਾਜ ਤਾਂ ਹੈਗਾ, ਚੱਲ ਚੱਲ ਗਏ ਬਈ ਸਕੂਲ 'ਚ ਚੱਲਦੇ ਆ ਉੱਥੇ। ਆ ਫੜੀ ਕੈਮਰਾ। ਲਓ ਵੀ ਬਾਈ ਆਹ ਸਕੂਲ ਤੇ ਆ ਗਏ ਆਪਾਂ, ਦੇਖੋ ਇੱਧਰ ਟਾਈਮ ਹੋ ਚੁੱਕਿਆ 5 ਵਜੇ ਦਾ। ਆ ਬੈਠੇ ਜੁਰੂ ਬਾਈ ਹੋਣੀ ਸਾਰੇ ਜਣੇ ਦੇਖੀ ਜਾਂਦੇ kabootar ਕਾਤਰਾ ਓਏ ਕੀ ਹੋ ਗਿਆ। ਆਓ ਫਿਰਦੇ kabootar ਓਏ, ਤਿੰਨ ਜਾਂਦੇ ਆ ਬਾਈ। 30 kabootar ਸਹੀ ਆ, ਦੇਖ ਲਓ 30 ਨੰਬਰ ਤੱਕ ਨਾ। ਬਾਕੀ ਇੱਧਰ ਦੂਜੀ ਵੀ ਲਿਸਟ ਆ ਰਹੀ ਆ ਤੇ ਆਹ ਲਓ ਠੀਕ ਆ। ਤੇ ਆਪਣੇ ਬਈ ਦੋਨੇ ਹੀ kabootar ਸਹੀ ਆ। ਟਾਈਮ ਤੁਹਾਨੂੰ ਦਿਖਾ ਦਿੰਨੇ ਆ ਕਿੱਧਰ ਗਿਆ। ਆ ਲਓ 5 ਵਜੇ ਦਾ ਟਾਈਮ ਹੋ ਗਿਆ ਤੇ ਆਓ ਫਿਰਦੇ ਸਾਰੇ ਬਾਈ, ਦੇਖ ਲਓ ਇੱਧਰ। ਤੇ ਫੋਨ ਦੀ ਬਾਈ ਬੈਟਰੀ ਵੀ ਆਪਣੀ 5-7% ਰਹਿ ਗਈ, ਅੱਜ ਮੈਂ ਜ਼ਿਆਦਾ ਨਹੀਂ ਚਾਰਜ ਕਰਕੇ ਲੈ ਕੇ ਆਇਆ। ਮੈਂ ਵੀ ਕਬੂਤਰਾਂ ਤੇ ਮਾਰਦਾ ਨਿਗਾਹ ਮਾੜੀ ਜਿਹੀ, ਦੇਖਦੇ ਆ। ਬਾਕੀ ਕੁਛ ਬਾਈ ਆ ਥੱਲੇ ਬੈਠੇ ਆ, ਦੇਖੀ ਜਾਂਦੇ ਸਾਰੇ ਆਪਦਾ kabootar. ਟਾਈਮ ਦਾ ਟਾਈਮ ਹੀ ਆ ਬਾਈ ਹੁਣ ਯਾਰ, ਠਾ ਠਾ ਜਾਂਦੇ ਆ kabootar ਵੀ।
ਚੱਲ
ਲੈ ਬਈ ਕਰਦੇ ਆ ਚੈੱਕ।
ਇੱਕ
ਉਹ ਦੇ ਕਰਦੇ ਕੀ ਕਹਿੰਦੇ ਆ, ਰਿਕਾਰਡਿੰਗ ਰਿਕਾਰਡਿੰਗ ਪਾਈ ਜਾਂਦੇ ਆ। ਬਾਈ ਜਿੱਤ ਹਾਰ ਤੁਹਾਨੂੰ ਦੱਸਾਂਗੇ ਅਗਲੇ ਵਲੌਗ 'ਚ, ਠੀਕ ਆ। ਬੈਟਰੀ ਹੈਗੀ ਜਾਨ ਵਾਲੀ, ਉਹਦੇ ਲਈ ਸੌਰੀ। ਤੇ 5 ਤੋਂ ਟਾਈਮ ਟੱਪ ਚੱਲਿਆ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਇਹਦਾ ਕਰ ਦਿੰਨੇ ਆਪਾਂ ਇੱਥੇ ਹੀ ਐਂਡ। ਬਾਏ ਮਿੱਤਰੋ। ਕੁਛ ਖਿਡਾਰੀ ਇੱਧਰ ਬੈਠੇ ਆ, ਦੇਖ ਲਓ ਥੱਲੇ।